ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਤੋਂ ਬਾਅਦ ਜ਼ਾਲਮ ਵਜ਼ੀਰ ਖਾਨ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਤੇ ਸੰਸਕਾਰ ਦੇ ਲਈ ਦੀਵਾਨ ਟੋਡਰ ਮੱਲ ਜੀ ਵੱਲੋਂ ਵਜ਼ੀਰ ਖਾਨ ਤੋਂ ਆਗਿਆ ਲਈ ਗਈ। ਉਸ ਸਮੇਂ ਦੇ ਸਵਾਲ ਜਵਾਬਾਂ ਨੂੰ ਇਸ ਕਵਿਤਾ ਦੇ ਵਿੱਚ ਕਹਿ ਰਿਹਾ ਹਾਂ। ਖੜੇ ਨੀਹਾਂ ਦੇ ਵਿੱਚ ਲਾਲ ਸੀ ਜੀਓ ਰਹੇ ਜੈਕਾਰੇ ਲਾ, ਕੰਧ ਡਿੱਗੀ ਤੋਂ ਫਿਰ ਜ਼ਾਲਮਾਂ ਜ਼ਾਲਮਾਂ ਨੇ ਕੀਤੇ ਲਾਲ ਜ਼ਬਾਂ। ਰਤ ਡੁੱਲੀ ਧਰਤੀ ਭਿੱਜ ਗਈ ਤੇ ਚੱਲਣੋਂ ਹਟ ਗਏ ਸਾਹ ਜੀਓ, ਛੱਡ ਕੇ ਲਾਸ਼ਾਂ ਸੁੰਨੀਆਂ ਸੁੰਨੀਆਂ ਰਿਹਾ ਜ਼ਾਲਮ ਖੁਸ਼ੀ ਮਨਾ। ਫਿਰ ਅੰਬਰ ਇੱਲਾਂ ਉੱਡੀਆਂ ਤੇ ਬੋਲਣ ਲੱਗੇ ਕਾਇਆ, ਟੋਡਰ ਮੱਲ ਜੀ ਸੇਠ ਨੇ ਸੇਠ ਨੇ ਆ ਹੱਥੀਂ ਕੀਤੀ ਛਾਂ। ਇਹ ਜ਼ਾਲਮ ਨੂੰ ਮਨਜ਼ੂਰ ਨਾ, ਉਹਨਾਂ ਆਖਿਆ ਕੋਲ ਬੁਲਾ ਕੀ ਰਿਸ਼ਤਾ ਕੋਈ ਸਬੰਧ ਹੈ ਸਬੰਧ ਹੈ ਜੋ ਤਰਸ ਰਿਹਾ ਏ ਖਾ। ਉਸੇ ਆਖਿਆ ਆਗਿਆ ਦੇ ਦਿਓ, ਉਹਨੇ ਆਖਿਆ ਆਗਿਆ ਦੇ ਦਿਓ, ਮੈਂ ਦੇਵਾਂ ਲਾਂਬੂ ਲਾਏ ਦਾ ਮੁੱਲ ਪਊਗਾ ਤਾਰਨਾ ਤਾਰਨਾ ਜੇ ਲੈਣੀ ਕੁਝ ਜਗ੍ਹਾ। ਉਹਨੇ ਆਖਿਆ ਜੀ ਮਨਜ਼ੂਰ ਹੈ, ਉਹਨੇ ਆਖਿਆ ਜੀ ਮਨਜ਼ੂਰ ਹੈ, ਕਰੋ ਸੌਦਾ ਮਿਣ ਕੇ ਥਾਂ ਕਰ ਇਕੱਠੇ ਦੋਵੇਂ ਲਾਲ ਸੀ ਲਾਲ ਸੀ ਤੇ ਤੀਜੀ ਦਾਦੀ ਮਾਂ। ਉਹਨਾਂ ਮਿਣ ਕੇ ਧਰਤੀ ਲੋੜ ਦੀ ਉੱਤੇ ਲੀਖਰ ਦਿੱਤੀ ਵਾਲਿਆ, ਮੋਹਰਾਂ ਟੋਡਰ ਮੱਲ ਨੇ ਮੱਲ ਨੇ ਸੀ ਦਿੱਤੀਆਂ ਆਣ ਵਿਛਾ। ਹੁਣ ਮੁਕਰੇ ਵੈਰੀ ਲਾਲਚੀ ਕਰ ਮੋਹਰਾਂ ਖੜਵੇਂ ਦਾ ਏ, ਸਿਦਕ ਸੀ ਟੋਡਰ ਮੱਲ ਦਾ ਮੱਲ ਦਾ ਉਹਨੇ ਇਹ ਵੀ ਮੰਨ ਲਿਆ। ਇਹ ਮੋਹਰਾਂ ਕਈ ਹਜ਼ਾਰ ਸੀ ਲਈਆਂ ਧਰਤੀ ਤੇ ਰਖਵਾ ਕਰ, ਤਿੰਨੇ ਦੇਹਾਂ ਇਕੱਠੀਆਂ ਇਕੱਠੀਆਂ ਦਿੱਤਾ ਸੰਸਕਾਰ ਕਰਵਾ। ਇਹ ਧਰਤੀ ਮਹਿੰਗੀ ਦੁਨੀ ਦੀ, ਇਹ ਧਰਤੀ ਮਹਿੰਗੀ ਦੁਨੀ ਦੀ, ਨਹੀਂ ਤੁੱਲ ਕੋਈ ਪਾਸ ਕਪਾਇ। ਅਸੀਂ ਕੀਤੇ ਇਸ ਅਹਿਸਾਨ ਨੂੰ ਅਹਿਸਾਨ ਨੂੰ ਨਹੀਂ ਸਕਦੇ ਕਦੇ ਭੁਲਾ।
ਧੰਨ ਧੰਨ ਹੈ ਟੋਡਰ ਮੱਲ ਜੀ, ਧੰਨ ਧੰਨ ਹੈ ਟੋਡਰ ਮੱਲ ਜੀ, ਜਸ ਵੱਡਾ ਖੱਟ ਗਿਆ ਹੈ। ਸਿਜਦਾ ਭੈਣੀ ਵਾਲਿਆ ਵਾਲਿਆ, ਲੱਖ ਵਾਰੀ ਸੀਸ ਨਿਵਾ ਜੀਓ, ਲੱਖ ਵਾਰੀ ਸੀਸ ਨਿਵਾ।